ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਰਾਜਪ੍ਰੀਤ ਕੌਰ ਜੀ, ਸਵਾਗਤ ਆ ਤੁਹਾਡਾ ਆਪਣੇ YouTube channel Chahal designer boutique ਤੇ। ਉਮੀਦ ਆ ਜੀ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ। ਸਾਰਿਆਂ ਨੂੰ ਰਿਕੁਐਸਟ ਆ ਜੀ, ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਜਿਨ੍ਹਾਂ ਨੇ ਪਹਿਲਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਰੱਖਿਆ, ਉਹਨਾਂ ਦਾ ਬਹੁਤ ਧੰਨਵਾਦ ਜੀ। ਤੇ ਹੋਰ ਸਾਰਿਆਂ ਨੂੰ ਰਿਕੁਐਸਟ ਆ ਜੀ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਜੇ ਸਾਡੀ ਵੀਡੀਓ ਵਧੀਆ ਲੱਗੀ ਤਾਂ ਲਾਈਕ, ਕਮੈਂਟ, ਸ਼ੇਅਰ ਵੀ ਜ਼ਰੂਰ ਕਰਿਓ। ਅੱਜ ਵਾਲੇ ਸੂਟ ਹੈਗੇ ਜੀ ਪਸ਼ਮੀਨੇ ਦੇ ਸੂਟ, ਆਓ ਦੇਖਦੇ ਹਾਂ। ਪਹਿਲਾ ਸੂਟ ਹੈਗਾ ਜੀ ਇਟਾਲੀਅਨ ਪਸ਼ਮੀਨਾ, ਇਹ ਇਟਾਲੀਅਨ ਵੂਲ ਜੀ, ਇਟਾਲੀਅਨ ਵੂਲ ਦਾ ਸੂਟ ਆ। ਸਾਰੇ ਸੂਟ ਅੱਜ ਪਸ਼ਮੀਨੇ ਦੇ ਹੀ ਰਹਿਣਗੇ ਜੀ। ਪਸ਼ਮੀਨੇ ਦਾ ਸੂਟ ਆ, ਇਟਾਲੀਅਨ ਵੂਲ ਦਾ ਕੱਪੜਾ ਹੈਗਾ, ਬਹੁਤ ਸੋਹਣਾ ਸਟੱਫ ਹੈਗਾ, ਬਹੁਤ ਜ਼ਿਆਦਾ ਵਧੀਆ ਹੈਗਾ। ਇਹਦੀ ਮੋਹਰ ਲੱਗੀ ਹੋਈ ਹੈ ਇਹਦੇ ਉੱਤੇ, ਇਟਾਲੀਅਨ ਵੂਲ ਤੇ ਵਧੀਆ ਕੁਆਲਿਟੀ ਹੈ ਇਹਦੀ ਕੱਪੜੇ ਦੀ। ਤੇ ਆ ਇਹਦੇ ਨਾਲ ਰਹੂਗਾ ਜੀ ਬਾਟਮ, ਇਹ ਬਾਟਮ ਹੈਗੀ, ਇਹ ਵੀ ਇਟਾਲੀਅਨ ਵੂਲ ਦੀ ਰਹੂਗੀ। ਤੇ ਇਹਦੇ ਵਿੱਚ ਇਹਦਾ ਕੱਪੜੇ ਦਾ ਕਲਰ ਹੈਗਾ ਜੀ, ਕਲਰ ਇਹਦਾ ਪੀਚ ਪੀਚ ਜਿਹਾ ਕਲਰ ਆ ਸਲਵਾਰ ਦਾ, ਤੇ ਆ ਫੁੱਲ ਦੇ ਵਿੱਚ ਵਿੱਚ ਫਲਾਵਰ ਜੇ, ਤੇ ਪੀਚ ਕਲਰ ਸਲਵਾਰ ਦਾ ਕੱਪੜੇ ਦਾ ਕਲਰ ਹੈਗਾ। ਤੇ ਇਹਦੇ ਵਿੱਚ ਨਾ ਜਿਵੇਂ ਉਹਦੇ ਵਿੱਚ ਫੁੱਲ ਬਣੇ ਹੋਏ ਆ ਜੈਂਪਰ ਚ, ਉਵੇਂ ਉਦਾਂ ਹੀ ਇਹਦੇ ਵਿੱਚ ਵੀ ਥੋੜ੍ਹੇ ਥੋੜ੍ਹੇ ਫੁੱਲ ਜਿਹੇ ਬਣੇ ਹੋਏ ਨੇ, ਥੋੜ੍ਹੇ ਜਿਹੇ ਘੱਟ ਦਿਸਦੇ ਨੇ ਵੀ। ਤੇ ਇਹਦਾ ਪ੍ਰਾਈਸ ਹੈਗਾ ਜੀ 850 ਰੁਪਿਆ, 850 ਰੁਪਿਆ ਪ੍ਰਾਈਸ ਹੈ ਜੀ। ਜੇ ਤੁਹਾਨੂੰ ਪਸੰਦ ਆ ਤਾਂ ਸਕਰੀਨਸ਼ਾਟ ਲੈ ਕੇ ਸਾਨੂੰ WhatsApp ਕਰ ਸਕਦੇ ਹੋਗੇ। ਤੇ ਅਗਲਾ ਸੂਟ ਹੈਗਾ ਜੀ, ਅਗਲਾ ਸੂਟ ਵੀ ਇਹਦੇ ਨਾਲ ਦਾ ਹੀ ਆ, ਇਹਦੇ ਨਾਲ ਦਾ ਹੀ ਕੱਪੜਾ, ਉਹ ਵੀ ਇਟਾਲੀਅਨ ਵੂਲ ਦਾ। ਇਹ ਸੂਟ ਦਾ ਕਲਰ ਵੀ ਬਹੁਤ ਸੋਹਣਾ ਫਰੋਜ਼ੀ ਕਲਰ ਆ ਜੀ ਇਹਦਾ, ਰਾਮਾ ਗ੍ਰੀਨ ਵੀ ਸ਼ਾਇਦ ਉਹ ਵਾਲਾ ਹੀ ਹੈ ਇਹ ਵਾਲਾ। ਤੇ ਇਹਦਾ ਡਿਜ਼ਾਈਨਿੰਗ ਵੀ ਬਹੁਤ ਸੋਹਣੀ ਬਣੀ ਹੋਈ ਹੈ, ਇਟਾਲੀਅਨ ਵੂਲ ਦੀ ਇਹਦੇ ਤੇ ਵੀ ਮੋਹਰ ਲੱਗੀ ਹੋਈ ਹੈ। ਸਾਰੇ ਕੱਪੜੇ ਮੋਹਰ ਵਾਲੇ ਹੋਣਗੇ ਜੀ। ਆਹ ਹੈਗੀ ਆ ਜਿਹੜੀ ਸਲਵਾਰ, ਇਹਦੇ ਵਿੱਚ ਵੀ ਥੋੜਾ ਥੋੜਾ ਪ੍ਰਿੰਟ ਜਿਹਾ ਬਣਿਆ ਹੋਇਆ ਹੈਗਾ ਤੇ ਬਹੁਤ ਸੋਹਣਾ ਕਲਰ ਹੈ ਇਹ ਵੀ। ਇਹਦਾ ਪ੍ਰਾਈਸ ਵੀ 850 ਹੀ ਰਹੂਗਾ ਜੀ। ਤੇ ਜੇ ਤੁਹਾਨੂੰ ਪਸੰਦ ਆ ਤਾਂ ਸਕਰੀਨਸ਼ਾਟ ਲੈ ਕੇ ਸਾਨੂੰ WhatsApp ਕਰ ਸਕਦੇ ਹੋਗੇ। ਬਹੁਤ ਸੋਹਣਾ ਸੂਟ ਹੈ ਤੇ ਪਸ਼ਮੀਨੇ ਦੇ ਸੂਟ ਹੈ ਜੀ ਸਾਰੇ, ਬਹੁਤ ਸੋਹਣਾ ਪਸ਼ਮੀਨਾ ਹੈਗਾ, ਕੋਈ ਇਹਦੇ ਤੇ ਬੁਰ ਨਹੀਂ ਆਉਂਦਾ, ਬਹੁਤ ਸੋਹਣਾ ਕੱਪੜਾ ਹੈਗਾ। ਅਗਲਾ ਸੂਟ ਹੈਗਾ ਜੀ ਸ਼ਿਮਰ ਦਾ। ਇਹ ਸ਼ਿਮਰ 'ਚ ਪਸ਼ਮੀਨਾ ਆ ਗਿਆ ਜੀ। ਪਹਿਲਾਂ ਸ਼ਿਮਰ ਦੇ ਸੂਟ ਆਏ ਸੀਗੇ ਪਾਰਟੀ ਵੇਅਰ ਤੇ ਦੁਪੱਟਿਆਂ ਨਾਲ ਵੀ ਸੀਗੇ, ਤੇ ਆਹ ਵਾਲਾ ਹੈਗਾ ਜੀ ਪਸ਼ਮੀਨਾ, ਪਸ਼ਮੀਨੇ ਦਾ ਸੂਟ ਆ। ਗ੍ਰੀਨ ਜਿਹਾ ਇਹਦੀ ਭੋਈ ਹੈਗੀ ਤੇ ਨਾਲ ਵੀ ਪੀਚ ਜਿਹਾ, ਪੀਚ ਇਹਦੀ ਸਲਵਾਰ ਹੈਗੀ। ਆਹ ਇਹਦੀ ਸਲਵਾਰ ਦਾ ਕੱਪੜਾ, ਏਕੇ ਟੈਕਸ ਦਾ ਪਸ਼ਮੀਨਾ ਲੱਗਿਆ ਹੋਇਆ ਜੀ। ਸਲਵਾਰ ਦਾ ਕੱਪੜਾ ਵੀ ਬਹੁਤ ਸੋਹਣਾ ਗਾ। ਤੇ ਇਹ ਹੈਗਾ ਜੀ ਜਿਹੜਾ ਕਮੀਜ਼ ਦਾ ਕੱਪੜਾ, ਇਹ ਹੈਗਾ ਜੀ ਪਸ਼ਮੀਨਾ, ਇਹ ਵੀ ਪਸ਼ਮੀਨਾ ਹੀ ਹੈਗਾ, ਸ਼ਿਮਰ ਪਸ਼ਮੀਨਾ। ਇਹ ਰਸ਼ੀਅਨ ਕੰਪਨੀ ਦਾ ਜੀ, ਰਸ਼ੀਅਨ ਦਾ ਕੱਪੜਾ, ਬਹੁਤ ਸੋਹਣਾ ਸਟੱਫ ਆ, ਇੰਨਾ ਮੁਲਾਇਮ ਮੁਲਾਇਮ ਤੇ ਬਹੁਤ ਸੋਹਣਾ ਗਾ। ਤੇ ਇਹ ਸੂਟ ਦਾ ਪ੍ਰਾਈਸ ਰਹੂਗਾ ਜੀ 1100 ਰੁਪਿਆ।
1100 ਰੁਪਏ ਦਾ ਪ੍ਰਾਈਸ ਰਹੂਗਾ ਜੀ। ਜੇ ਤੁਹਾਨੂੰ ਪਸੰਦ ਆ ਤਾਂ ਸਕਰੀਨਸ਼ਾਟ ਲੈ ਕੇ ਸਾਨੂੰ WhatsApp ਕਰ ਸਕਦੇ ਹੋ। ਸਾਡੇ WhatsApp ਦਾ ਨੰਬਰ ਹੈਗਾ 9501305927। ਇਹ ਨੰਬਰ ਹੈ ਸਾਡਾ WhatsApp ਦਾ। ਅਗਲਾ ਸੂਟ ਹੈ ਇਹਦੇ ਵਿੱਚ, ਅਗਲੇ ਸੂਟ ਦਾ ਕਲਰ ਹੈਗਾ ਕਿ ਬਲੈਕ ਤੇ ਪਿੰਕ ਦਾ ਕੰਬੀਨੇਸ਼ਨ ਬਹੁਤ ਸੋਹਣਾ ਬਣਿਆ ਹੋਇਆ ਇਹਦਾ ਵੀ। ਬਹੁਤ ਸੋਹਣੇ ਫਲਾਵਰ ਬਣੇ ਹੋਏ ਆ ਇਹਦੇ ਵਿੱਚ। ਤੇ ਇਹ SK ਦੀ ਸ਼ਿਮਰ ਹੈ ਜੀ। ਇਹ SK ਦੀ, ਇਹਦਾ ਸਲਵਾਰ ਦਾ ਕੱਪੜਾ ਹੈਗਾ SK ਦਾ। ਤੇ ਇਹ ਹੈਗਾ ਜੀ ਰਸ਼ੀਅਨ ਦੀ, ਇਹ ਰਸ਼ੀਅਨ ਜੈਂਪਰ ਸਾਰੇ ਰਸ਼ੀਅਨ ਕੰਪਨੀ ਦੇ ਰਹਿਣਗੇ, ਇਹਦੇ ਨਾਲ SK ਦੀਆਂ ਸਲਵਾਰਾਂ ਨੇ। ਬਹੁਤ ਸੋਹਣਾ ਕੱਪੜਾ ਹੈਗਾ ਪਸ਼ਮੀਨੇ ਦਾ। ਤੇ ਜੇ ਤੁਹਾਨੂੰ ਪਸੰਦ ਆ ਤਾਂ ਸਕਰੀਨਸ਼ਾਟ ਲੈ ਸਕਦੇ ਹੋ। ਅਗਲਾ ਕਲਰ ਆ ਗਿਆ ਜੀ ਬਲੈਕ ਤੇ ਵਾਈਨ, ਬਲੈਕ ਤੇ ਵਾਈਨ ਜਿਹਾ ਵੀ ਬਹੁਤ ਸੋਹਣਾ ਗਾ। ਆ ਵਾਈਨ ਸਲਵਾਰ ਹੈ ਜੀ ਇਹਦੀ, ਬਹੁਤ ਸੋਹਣਾ। ਇਹ ਸੂਟ ਦਾ ਪ੍ਰਾਈਸ 1100 ਰੁਪਏ ਹੈ ਜੀ। ਜੇ ਤੁਹਾਨੂੰ ਪਸੰਦ ਆ ਤਾਂ ਸਕਰੀਨਸ਼ਾਟ ਲੈ ਕੇ ਸਾਨੂੰ WhatsApp ਕਰ ਸਕਦੇ ਹੋ ਜੀ। ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ, ਸਾਰਿਆਂ ਨੂੰ ਰਿਕੁਐਸਟ ਹੀ ਆ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਜਿਨ੍ਹਾਂ ਨੇ ਪਹਿਲਾਂ ਕਰ ਰੱਖਿਆ ਉਹਨਾਂ ਦਾ ਬਹੁਤ ਧੰਨਵਾਦ। ਅਗਲਾ ਸੂਟ ਹੈਗਾ ਜੀ ਪੀਚ ਕਲਰ ਦਾ, ਇਹ ਵੀ ਡਿਜ਼ਾਈਨ ਵੀ ਬਹੁਤ ਸੋਹਣਾ ਹੈਗਾ। ਬਹੁਤ ਸੋਹਣਾ ਪਸ਼ਮੀਨਾ ਲੱਗਿਆ ਹੋਇਆ ਜੀ, ਬਹੁਤ ਸੋਹਣਾ ਕੱਪੜਾ, ਜੈਂਪਰ ਦਾ ਵੀ ਸਲਵਾਰ ਦਾ ਵੀ ਬਹੁਤ ਸੋਹਣਾ ਗਾ। ਅਗਲਾ ਸੂਟ ਵੀ ਹੈਗਾ ਜੀ ਪਸ਼ਮੀਨੇ ਦਾ। ਇਹ ਉਹ ਤੋਂ ਜ਼ਿਆਦਾ ਵਧੀਆ ਕੁਆਲਿਟੀ 'ਚ ਲੱਗਿਆ ਹੋਇਆ ਸੂਟ। ਇਹ SK ਦਾ ਕੱਪੜਾ ਜੀ, ਪਿਓਰ ਪਸ਼ਮੀਨਾ ਹੈਗਾ, ਵਿਸਕੋਸ ਪਸ਼ਮੀਨਾ, ਬਹੁਤ ਸੋਹਣਾ ਸੂਟ ਹੈ ਵੀ। ਆਹ ਹੈਗਾ ਜੀ ਇਹਦਾ ਕਮੀਜ਼, ਇਹ ਸ਼ਰਟ ਦਾ ਕੱਪੜਾ ਗਾ, ਇਹ ਹੈਗੀ ਹੈ ਜੀ ਸਲਵਾਰ। ਇਹ 'ਚ ਕਾਫੀ ਸੂਟ ਆਏ ਸੀਗੇ ਜੀ, ਸੇਲ ਹੋ ਗਏ ਨੇ ਤੇ ਇਹਦੇ ਵਿੱਚ ਦੋ ਹੀ ਸੂਟ ਬਚੇ ਨੇ। ਜੇ ਤੁਹਾਨੂੰ ਪਸੰਦ ਆ ਤਾਂ ਸਕਰੀਨਸ਼ਾਟ ਲੈ ਸਕਦੇ ਹੋ ਜੀ। ਇਹਦਾ ਪ੍ਰਾਈਸ ਹੈਗਾ ਜੀ 1200 ਰੁਪਿਆ, 1200 ਰੁਪਿਆ ਪ੍ਰਾਈਸ ਹੈ ਜੀ ਇਹ ਸੂਟ ਦਾ। ਇੱਕ ਅਗਲਾ ਕਲਰ ਇਹ ਵਾਲਾ ਜੀ, ਇਹਦੇ ਚ ਸਾਰਾ ਉੱਪਰ ਆਉਂਦਾ ਵਿੱਚ। ਆਹ ਇਹਦੀ ਵਾਈਨ ਸਲਵਾਰ ਹੈ ਜੀ ਨਾਲ ਇਹਦੇ। ਇਹ ਵਾਈਨ ਸਲਵਾਰ ਹੈ ਜੀ ਇਹਦੇ ਨਾਲ, ਇਹ ਵੀ ਬਹੁਤ ਸੋਹਣਾ ਹੈਗਾ। ਜੇ ਤੁਹਾਨੂੰ ਪਸੰਦ ਆ ਤਾਂ ਸਕਰੀਨਸ਼ਾਟ ਲੈ ਸਕਦੇ ਹੋ ਜੀ। ਤੁਹਾਨੂੰ ਕੋਈ ਵੀ ਕਲਰ ਪਸੰਦ ਆ ਤਾਂ ਸਕਰੀਨਸ਼ਾਟ ਲੈ ਕੇ ਸਾਨੂੰ WhatsApp ਕਰ ਸਕਦੇ ਹੋਗੇ। ਅਗਲਾ ਸੂਟ ਹੈਗਾ ਜੀ ਵੈਲਵਟ ਦਾ। ਇਹ ਸੂਟ ਵੀ ਕਾਫੀ ਆਏ ਸੀਗੇ, ਇਹ ਵੀ ਸੇਲ ਹੋ ਚੁੱਕੇ ਨੇ। ਆ ਇੱਕ ਸੂਟ ਹੀ ਰਹਿ ਗਿਆ ਸਾਡੇ ਕੋਲੇ।
ਜਦੋਂ ਤੋਂ ਵੀਡੀਓ ਬਣੀ ਉਦੋਂ ਸਾਰੇ ਸੂਟ ਸੇਲ ਹੋ ਗਏ ਸੀਗੇ ਜੀ। ਇਹ ਸੂਟ ਹੈਗਾ ਜੀ 9000 ਵੈਲਵਟ ਦਾ ਤੇ ਇਹ ਰਸ਼ੀਅਨ ਕੰਪਨੀ ਦਾ ਸੂਟ ਆ। ਬਹੁਤ ਸੋਹਣੀ ਵੈਲਵਟ ਆ, ਬਹੁਤ ਸੌਫਟ ਸੌਫਟ ਹੈਗਾ, ਇੰਨਾ ਜ਼ਿਆਦਾ ਸੌਫਟ ਆ ਨਾ, ਬਹੁਤ ਜ਼ਿਆਦਾ। ਤੇ ਇਹਦੇ ਨਾਲ SK company ਦੀ ਮਜੈਂਟਾ, ਸੌਰੀ, ਵਾਈਨ ਕਲਰ ਦੀ ਸਲਵਾਰ ਹੈ ਜੀ। ਇਹ ਪਸ਼ਮੀਨੇ ਦੀ, ਪਿਓਰ ਪਸ਼ਮੀਨੇ ਦੀ ਸਲਵਾਰ ਹੈ ਜੀ ਇਹਦੇ ਨਾਲ। ਵੈਲਵਟ 9000 ਦੀ ਵੈਲਵਟ ਲੱਗੀ ਹੋਈ ਹੈ, ਬਹੁਤ ਸੋਹਣੀ ਵੈਲਵਟ ਹੈ ਜੀ ਇਹ। ਬਹੁਤ ਸੋਹਣਾ ਸੂਟ ਹੈਗਾ, ਕਲਰ ਵੀ ਬਹੁਤ ਸੋਹਣਾ। ਹੋ ਸਕਦਾ ਇੱਕ ਅੱਧੇ ਨੰਬਰ ਦਾ ਫਰਕ ਆਉਂਦਾ ਹੋਵੇ ਵੀਡੀਓ 'ਚ। ਬਹੁਤ ਸੋਹਣਾ ਕਲਰ ਆ ਵਾਈਨ 'ਚ। ਜੇ ਤੁਹਾਨੂੰ ਪਸੰਦ ਆ ਤਾਂ ਸਕਰੀਨਸ਼ਾਟ ਲੈ ਸਕਦੇ ਹੋ। 1400 ਰੁਪਏ ਪ੍ਰਾਈਸ ਹੈ ਜੀ ਇਹ ਸੂਟ ਦਾ, 1400 ਰੁਪਿਆ। ਅਗਲਾ ਸੂਟ ਹੈਗਾ ਜੀ, ਪਿਓਰ ਕਰੇਪ ਦਾ ਸੂਟ ਹੈ ਜੀ ਇਹ, ਪਿਓਰ ਸਿਲਕ ਕਰੇਪ, ਬਹੁਤ ਸੋਹਣਾ ਸੂਟ ਹੈ ਜੀ ਇਹ ਵੀ। ਇਹ ਵੀ ਸਾਡੇ ਕੋਲੇ ਇੱਕੋ ਹੀ ਸੂਟ ਰਹਿ ਗਿਆ ਜੀ, ਬਾਕੀ ਸਾਰੇ ਸੇਲ ਹੋ ਚੁੱਕੇ ਆ। ਕਈ ਸੂਟ ਆਏ ਸੀ ਇਹਦੇ 'ਚ ਵੀ, ਕਲਰ ਕਾਫੀ ਸੀਗੇ, ਉਹ ਸੇਲ ਹੋ ਗਏ। ਨਾਲ ਇਹਦੇ ਦੁਪੱਟਾ ਗਾ, ਚਨੂਨ ਦਾ ਦੁਪੱਟਾ ਜੀ ਇਹਦੇ ਨਾਲ, ਬਹੁਤ ਸੋਹਣਾ ਦੁਪੱਟਾ ਬਣਿਆ ਹੋਇਆ ਆ। ਇਹਦਾ ਦੁਪੱਟਾ ਬਹੁਤ ਖੁੱਲਾ ਡੁੱਲਾ ਦੁਪੱਟਾ, 2.5 ਮੀਟਰ ਤੋਂ ਵੀ ਵੱਧ ਹੀ ਹੈਗਾ ਜੀ, 2.75 ਮੀਟਰ ਵਾਂਗੂ ਦੁਪੱਟਾ ਹੈਗਾ, ਬਹੁਤ ਸੋਹਣਾ। ਸਕਰੀਨਸ਼ਾਟ ਲੈ ਸਕਦੇ ਹੋ ਜੀ। ਇਹ ਸੂਟ ਦਾ ਪ੍ਰਾਈਸ 1350 ਰੁਪਏ ਜੀ, 1350 ਰੁਪਏ ਪ੍ਰਾਈਸ ਹੈ ਜੀ। ਪਿਓਰ ਦਾ ਸੂਟ ਹੈ ਜੀ ਇਹ, ਪਿਓਰ ਦਾ, ਬਹੁਤ ਸੋਹਣਾ ਸੂਟ ਹੈ। ਫਰੋਕ ਵਗੈਰਾ ਵੀ ਬਹੁਤ ਸੋਹਣੀ ਬਣੇਗੀ ਜੀ ਇਹਦੀ, ਜੇ ਫਰੋਕ ਬਣਾਉਣੀ ਹੋਵੇ ਉਹ ਵੀ ਬਹੁਤ ਸੋਹਣੀ ਬਣੂਗੀ। ਉਮੀਦ ਹੈ ਜੀ ਅੱਜ ਵਾਲੇ ਸਾਰੇ ਸੂਟ ਤੁਹਾਨੂੰ ਪਸੰਦ ਆਏ ਹੋਣਗੇ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ ਵੀਡੀਓ ਦੇਖਣ ਲਈ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ।